ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ।
SunehraSamaj ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅਸੀਂ ਅੱਜ ਖੜੇ ਹਾਂ ਸੰਨੀ ਇਨਕਲੇਵ ਦੇ ਵਿੱਚ, ਜਿਹੜਾ ਕਿ ਅ, ਗੋਪਾਲ ਸਵੀਟਸ ਦੇ ਇੱਥੇ ਚੌਂਕ ਹੈਗਾ, ਜਿੱਥੇ ਸ- ਕਿਸਾਨਾਂ ਨੇ ਧਰਨਾ ਲਾਇਆ ਹੋਇਆ ਹੈ। ਇਹ ਧਰਨੇ ਦੇ ਵਿੱਚ ਇੱਕ ਚੀਜ਼ ਇਸ ਵਾਰੀ ਖਾਸ ਦੇਖੀ ਗਈ ਹੈ ਕਿ ਜਿੱਥੇ ਕਿ ਆਮ ਪਬਲਿਕ ਥੋੜੀ ਜ਼ਰੂਰ ਪਰੇਸ਼ਾਨ ਹੋ ਰਹੀ ਹੈ, ਪਰ ਐਂਬੂਲੈਂਸ ਜਾਂ ਐਮਰਜੈਂਸੀ ਸਰਵਿਸਾਂ ਨੂੰ ਪ੍ਰੋਪਰ ਰਾਸਤਾ ਦਿੱਤਾ ਜਾ ਰਿਹਾ ਜਾਂ ਕੋਈ ਏਅਰਪੋਰਟ ਤੇ ਜਾ ਰਿਹਾ ਹੈ, ਉਹਨਾਂ ਨੂੰ ਵੀ ਇੱਥੇ ਰਾਸਤਾ ਦਿੱਤਾ ਜਾ ਰਿਹਾ। ਔਰ ਰਹੀ ਗੱਲ ਧਰਨੇ ਤੇ ਜਿੰਨੇ ਵੀ ਇੱਥੇ ਕਿਸਾਨ ਯੂਨੀਅਨ ਜਾਂ ਆਮ ਪਬਲਿਕ ਦੇ ਲੋਕ ਬੈਠੇ ਨੇ ਜਾਂ ਸਮਰਥਨ ਦੇ ਰਹੇ ਨੇ, ਉਹਨਾਂ ਦੀ ਇੱਕੋ ਹੀ ਮੰਗ ਹੈ ਕਿ ਜਿਹੜਾ ਇਹ ਮਹਿੰਗਾਈ ਵੱਧ ਰਹੀ ਹੈ ਜਾਂ ਉਹਨਾਂ ਦੀਆਂ ਜਿਹੜੀਆਂ ਤੇਰਾਂ ਮੰਗਾਂ ਸੀਗੀਆਂ ਲਾਸਟ ਟਾਈਮ ਦੇ ਵਿੱਚ, ਸਰਕਾਰ ਨੇ ਉਹਨਾਂ ਨੂੰ ਵਾਅਦਾ ਕਰਕੇ ਪਿੱਛੇ ਮੁੱਕਰ ਰਹੀਆਂ ਨੇ, ਉਸ ਦੇ ਉਪਲਕਸ਼ ਇਹ ਲਾਏ ਜਿੰਨੇ ਵੀ ਧਰਨੇ ਨੇ ਪੂਰੇ ਪੰਜਾਬ ਦੇ ਵਿੱਚ, ਜਿਹੜਾ ਪਹਿਲਾਂ ਤੋਂ ਇੰਟੀਮੇਟ ਕੀਤਾ ਗਿਆ ਸੀ। ਔਰ ਡੱਲੇਵਾਲ ਸਾਹਿਬ ਜਿਹੜੇ ਕਿ ਅੱਜ ਪੂਰੇ ਦੇ ਪੂਰੇ ਇਸ ਟਾਈਮ ਬਿਮਾਰ ਹੋ ਚੁੱਕੇ ਨੇ, ਉਹਨਾਂ ਦੀ ਹੈਲਥ ਬਹੁਤ ਕਮਜ਼ੋਰ ਹੋ ਚੁੱਕੀ ਹੈ, ਪਰ ਸਰਕਾਰ ਵੱਲੋਂ ਕੋਈ ਵੀ ਨੁਮਾਇੰਦਗੀ ਹਲੇ ਤੱਕ ਨਹੀਂ ਦਿੱਤੀ ਗਈ, ਨਾ ਉਹਨਾਂ ਵੱਲ ਕੋਈ ਗੱਲਬਾਤ ਦੀ ਪੇਸ਼ਕਸ਼ ਕੀਤੀ ਗਈ। ਇਸੇ ਚੀਜ਼ ਨੂੰ ਲੈਂਦੇ ਹੋਏ ਇਹ ਧਰਨੇ ਲਾਏ ਗਏ ਨੇ। ਤੁਸੀਂ ਦੇਖ ਰਹੇ ਹੋ ਸਾਰੇ ਪਾਸੇ ਤਸਵੀਰਾਂ ਕਿ ਜਿੰਨੀਆਂ ਵੀ ਅੱਜ ਆਸ-ਪਾਸ ਦੇ ਇਲਾਕੇ ਦੇ ਵਿੱਚ ਪੰਜਾਬ 'ਚ ਪੂਰਾ ਪੰਜਾਬ ਬੰਦ ਹੈ, ਜਿਹੜਾ ਸੱਤ ਵਜੇ ਤੋਂ ਚਾਰ ਵਜੇ ਦੀ ਕਾਲ ਕੀਤੀ ਗਈ ਹੈ, ਜਿਸ ਨੂੰ ਆਮ ਪਬਲਿਕ ਨੇ ਤੇ ਹੋਰ ਸਭ ਯੂਨੀਅਨ ਨੇ ਪੂਰਾ ਸਮਰਥਨ ਦਿੱਤਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਦੀਆਂ ਖਾਸ ਤਸਵੀਰਾਂ। ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿੱਥੇ ਤੱਕ ਤਾਂ ਲੋਕਾਂ ਦੀ ਪਰੇਸ਼ਾਨੀ ਦੀ ਗੱਲ ਹੈ, ਪਰੇਸ਼ਾਨੀ ਤਾਂ ਇਹ ਹੈ ਵੀ ਅਸੀਂ ਤਾਂ ਜਾਗਰੂਕ ਕਰ ਰਹੇ ਹਾਂ। ਪੰਜਾਹ ਰੁਪਏ ਕਿਲੋ ਦਾ ਆਟਾ ਤੁਸੀਂ ਖਰੀਦੇ ਰਹੇ ਹੋ, ਹੁਣ ਕਿਸਾਨ ਦੀ ਕਣਕ ਜਾਂਦੀ ਹੈ ਵੀਹ ਰੁਪਏ ਕਿਲੋ, ਪੰਜਾਹ ਰੁਪਏ ਕਿਲੋ ਆਟਾ, ਠੀਕ ਹੈ ਜੀ। ਸੋ ਇਸ ਚੀਜ਼ ਤੋਂ ਹਰੇਕ ਬੰਦੇ ਨੂੰ ਹਰੇਕ ਬੰਦੇ ਨੂੰ ਮਤਲਬ ਅਹ, ਹੁਸ਼ਿਆਰ ਹੋਣਾ ਚਾਹੀਦਾ ਇੱਕ ਜਾਗਰੂਕ ਕਰਨ ਵਾਸਤੇ। ਦੂਜੀ ਗੱਲ ਪਰੇਸ਼ਾਨੀ ਦੀ ਹੈ ਵੀ ਅਸੀਂ ਤਾਂ ਪਹਿਲਾਂ ਟਾਈਮ ਦਿੱਤਾ ਸੀਗਾ ਵੀ ਇਸ ਤਰੀਕ ਨੂੰ ਇੰਨੇ ਵਜੇ ਤੋਂ ਇੰਨੇ ਵਜੇ ਤੱਕ ਸਾਡਾ ਧਰਨਾ ਹੈ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਰੱਖਿਆ?
ਇਹ ਚਾਰ ਵਜੇ ਤੱਕ ਰਹੂਗਾ ਜੀ, ਸਵੇਰੇ ਸੱਤ ਵਜੇ ਸ਼ੁਰੂ ਹੋ ਗਿਆ ਸੀ ਜੀ। ਤੇ ਦੂਜੀ ਗੱਲ, ਕੋਈ ਮੈਡੀਕਲ ਫੈਸਿਲਿਟੀ ਹੈ, ਮੈਡੀਕਲ ਦਾ ਸਟਾਫ ਹੈ ਜਾਂ ਕੋਈ ਐਮਰਜੈਂਸੀ ਸਰਵਿਸ ਹੈ, ਕੋਈ ਵੀ ਹੈ, ਕਿਸੇ ਦਾ ਵਿਆਹ ਸ਼ਾਦੀ ਹੈ, ਮਰਗਤ ਹੈ, ਅਸੀਂ ਕਿਸੇ ਨੂੰ ਨਹੀਂ ਰੋਕ ਰਹੇ ਜੀ। ਰੂਟੀਨ ਹੈ ਤੇ ਸਾਡਾ ਸਮਰਥਨ ਵੀ ਦਿੱਤਾ ਹੈ, ਰੋਡਵੇਜ ਨੇ ਵੀ ਦਿੱਤਾ ਹੈ, ਪੁਲਿਸ ਵੈਲਫੇਅਰ ਨੇ ਵੀ ਦਿੱਤਾ ਹੈ, ਕਾਫੀ ਸਰਕਾਰੀ ਜਿਹੜੇ ਮਹਿਕਮੇ ਹੈ, ਪਟਵਾਰੀ ਹੋ ਗਏ, ਕਾਫੀਆਂ ਨੇ ਦਿੱਤਾ ਜੀ, ਇਹ ਸਮਰਥਨ ਹੈ ਜੀ।
ਕੀ ਕੀ ਆਪਣੀਆਂ ਮੰਗਾਂ ਇਸ ਟਾਈਮ ਧਰਨੇ ਤੇ?
ਮੰਗਾਂ ਜੀ ਮੇਨ ਤਾਂ ਸਾਡੇ ਜਿਹੜੇ ਦਿੱਲੀ ਦੇ, ਇਹਨਾਂ ਨੇ ਦਿੱਲੀ ਜਦੋਂ ਪਹਿਲਾਂ ਬੈਠੇ ਸੀ ਵਾਅਦੇ ਕਰੇ ਸੀ ਸਾਰੀਆਂ ਮੰਗਾਂ, ਤੇਰਾਂ ਮੰਗਾਂ ਸੀਗੀਆਂ, ਉਹ ਵਾਅਦੇ ਕਰਕੇ ਮੁੱਕਰ ਗਏ ਜੀ। ਇਹ ਇਹ ਝੂਠੇ ਆ ਜੀ, ਇਹ ਇਹ ਦਗਾ ਦੇ ਗਏ। ਤੇ ਜਿਹੜੀ ਕਾ ਆਪਣੀ ਸਟੇਟ ਦੀ ਗਵਰਨਮੈਂਟ ਇਹ ਵੀ ਨਹੀਂ ਨਾਲ ਖੜ ਰਹੀ, ਇਹ ਵੀ ਨਾਲ ਰਲ ਗਈ ਜੀ ਉਹਨਾਂ ਦੇ।
ਅੱਜ ਤੁਸੀਂ ਹੁਣ ਜਿਹੜਾ ਧਰਨਾ, ਮੁੱਖ ਧਰਨਾ ਰੱਖਿਆ ਹੈ, ਕਿਸ ਮੰਗ ਲਈ ਰੱਖਿਆ ਹੈ? ਉਸੇ ਤਰ੍ਹਾਂ
ਇਹ ਉਸੇ ਲਈ ਹੈ ਜੀ। ਸਾਡੇ ਡੱਲੇਵਾਲ ਸਾਹਿਬ ਆ ਜਿਹੜੇ ਪੈਂਤੀ ਸੈਂਤੀ ਦਿਨ ਹੋ ਗਏ ਜੀ ਪਿਆਂ ਨੂੰ, ਉਹਨਾਂ ਦੀ ਕੋਈ ਸਬਰ ਕੋਈ ਖਬਰ ਨਹੀਂ ਲੈ ਰਿਹਾ। ਸੁਪਰੀਮ ਕੋਰਟ ਦੀ ਦਖਲਅੰਦਾਜ਼ੀ ਤੇ ਗਈ ਹੈ ਸਟੇਟ ਗੌਰਮੈਂਟ ਵੀ ਮਾੜਾ ਮੋਟਾ ਖਾਨਾ ਪੂਰਤੀ ਕਰਨ। ਜਿਹੜੀ ਸਟੇਟ ਗੌਰਮੈਂਟ ਆ ਉਹ ਵੀ ਕੁਝ ਨਹੀਂ ਕਰ ਰਹੀ ਜੀ, ਉਹ ਵਿਚੋਲਗੀ ਕਰ ਸਕਦੀ, ਵਿੱਚ ਵਿਚੋਲਗੀ ਨਹੀਂ ਕਰ ਰਹੀ ਜੀ।
ਧਰਨੇ ਦਾ ਤੁਹਾਨੂੰ ਲੱਗਦਾ ਹੈ ਕਿ ਸਰਕਾਰ ਦੇ ਕੰਨਾਂ 'ਚ ਜੂੰ ਸਰਕੇਗੀ ਕੁਛ?
ਨਹੀਂ, ਜੂੰ ਨਹੀਂ ਸਰਕਣੀ ਜੀ। ਇਹ ਤਾਂ ਤੁਸੀਂ ਦੇਖੋ ਨਾ, ਅੱਜ ਆਪ ਮੁਹਾਰੇ ਹੈ ਸੰਗਤ ਖੁਦ, ਲੋਕ ਇੱਥੇ ਕੋਈ ਚਾਹ ਲੈ ਕੇ ਆ ਰਿਹਾ, ਕੋਈ ਲੰਗਰ ਲੈ ਕੇ ਆ ਰਿਹਾ। ਇਹ ਇੱਕ ਜਨ ਅੰਦੋਲਨ ਬਣ ਜਾਣਾ ਜੀ, ਇਹਦਾ ਪਿੱਛੇ ਮੋੜਨੇ ਔਖੇ ਹੋ ਜਾਣੇ ਜੇ ਦਿੱਲੀ ਨੂੰ ਚੱਲ ਪਏ। ਹਾਲੇ ਤਾਂ ਸੜਕ ਤੇ ਬੈਠੇ ਆ, ਜੇ ਇਹਨਾਂ ਦੇ ਦਿਮਾਗ 'ਚ ਆ ਗਿਆ ਨਾ ਵੀ ਕੱਚੇ ਰਸਤੇ ਦੀ ਜਾ ਸਕਦੇ ਆ, ਕੱਚੇ ਰਸਤੇ ਨੂੰ ਜੇ ਪਿੰਡਾਂ ਵਾਲੇ ਪੈ ਗਏ ਜੀ, ਮੁੜ ਕੇ ਇਹਨਾਂ ਦੇ ਸਾਂਭੇ ਨਹੀਂ ਜਾਣੇ।
ਜਿੱਦਾਂ ਹੁਣ ਉੱਦਾਂ ਡੱਲੇਵਾਲ ਸਾਹਿਬ ਤਾਂ ਇਸ ਟਾਈਮ ਭੁੱਖ ਹੜਤਾਲ ਤੇ ਬੈਠੇ ਨੇ, ਸਰਕਾਰਾਂ ਵੱਲੋਂ ਕੋਈ ਵੀ ਨੁਮਾਇੰਦਗੀ ਉਸ ਹਿਸਾਬ ਨਾਲ ਕੀਤੀ ਨਹੀਂ ਗਈ।
ਸਰਕਾਰਾਂ ਰਲੀਆਂ ਵੀ ਆ ਜੀ, ਇਹ ਸਰਕਾਰਾਂ ਕਾਰਪੋਰੇਟ ਤਾਂ ਘਰਾਣੇ ਨਾਲ ਰਲੀਆਂ ਵੀ ਆ ਜੀ। ਤੁਸੀਂ ਦੇਖੋ ਨਾ, ਪੰਜਾਹ ਰੁਪਏ ਕਿਲੋ ਆਟਾ ਲੈ ਰਹੇ ਆ ਤੁਸੀਂ, ਵੀਹ ਰੁਪਏ ਜੱਟ ਤੋਂ ਲੈ ਕੇ ਤੀਹ ਰੁਪਏ ਤੋਂ ਕੌਣ ਖਾ ਰਿਹਾ ਵਿੱਚ? ਇਹ ਇਹ ਸਰਕਾਰਾਂ ਦੀ ਰਲੀ ਭੁਗਤੀ ਹੈ ਜੀ। ਇਹ ਤਾਂ ਪ੍ਰੈਸ ਨੂੰ ਵੀ, ਹਰੇਕ ਡਾਕਟਰ ਨੂੰ, ਵਕੀਲ ਨੂੰ, ਹਰੇਕ ਨੂੰ, ਹਰੇਕ ਦੇ ਵਾਸਤੇ ਹੈ ਜੀ ਇਹ।
ਬਰਗਰ ਵੀ ਹੋਰ ਚੀਜ਼ਾਂ ਖਾ, ਉਹ ਨੂਡਲ ਵਗੈਰਾ, ਉਹ ਸਾਰਾ ਇਸੀ ਚੀਜ਼ ਤੇ ਤਾਂ ਬਣਾ ਜੀ।
ਚਲੋ ਬਣਨਾ ਗੱਲ ਹੈ, ਪਰ ਰੇਟ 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 ਜ਼ਿਮੀਂਦਾਰ ਨੂੰ ਰੇਟ ਦੇਣ 'ਚ ਕੀ ਹਰਜ ਹੈ?
ਜੇ ਐਤਕੀ ਨਾ
ਜਦੋਂ ਕੰਜ਼ਿਊਮਰ ਜਦੋਂ ਕੰਜ਼ਿਊਮਰ ਪੰਜਾਹ ਪੰਜਾਹ ਰੁਪਏ ਕਿਲੋ ਨੂੰ ਆਟਾ ਖਰੀਦ ਰਿਹਾ ਹੈ ਤੇ ਜ਼ਿਮੀਂਦਾਰ ਦਾ ਕਿਉਂ ਨਹੀਂ ਰੇਟ ਵਧ ਰਿਹਾ? ਐਮਐਸਪੀ ਕਿਉਂ ਨਹੀਂ ਫਿਕਸ ਕਰ ਰਹੇ? ਹਰੇਕ ਚੀਜ਼ ਦਾ ਰੇਟ ਫਿਕਸ ਹੈ।
ਇਸ ਟਾਈਮ ਧਰਨੇ ਦੇ ਵਿੱਚ ਸਾਡੇ ਨਾਲ ਕੌਣ ਕਿਹੜੀਆਂ ਹੋਰ ਯੂਨੀਅਨਾਂ ਸਾਥ ਦੇ ਰਹੀਆਂ?
ਗੱਲ ਐਦਾਂ ਹੀ ਮੈਂ ਤੁਹਾਨੂੰ ਕਲੀਅਰ ਕਰ ਦਵਾਂ, ਇੱਥੇ ਕੋਈ ਯੂਨੀਅਨ ਨਹੀਂ ਹੈ ਜੀ। ਅਸੀਂ ਕਿਸੇ ਪਾਰਟੀ ਨਾਲ ਤਾਲੁਕ ਨਹੀਂ ਰੱਖਦੇ। ਇਹ ਅਸੀਂ ਉਹਨਾਂ ਦੀ ਵਕਾਲਤ ਤੇ ਸਾਰੇ ਲੋਕ ਇਸ ਇਲਾਕੇ ਦੇ ਇਕੱਠੇ ਹੋਏ ਆ। ਇਹਦੇ 'ਚ ਖਰੜ ਵੀ ਹੈ, ਇਹਦੇ 'ਚ ਵੀ ਦਾਊਂ ਵੀ ਹੈ, ਇਹਦੇ 'ਚ ਰਾਏਪੁਰ ਵੀ ਹੈ, ਇਹਦੇ ਸ਼ਾਹੀ ਮਾਜਰਾ ਵੀ ਹੈ, ਇਹਦੇ 'ਚ ਬੜੌਂਗੀ ਵੀ ਹੈ, ਬੜਮਾਜਰਾ ਵੀ ਹੈ, ਮਨਾਣਾ ਵੀ ਹੈ, ਰਾਏਪੁਰ ਵੀ ਹੈ, ਬੰਨਾ ਚੰਨਾ ਪੂਰਾ। ਅਸੀਂ ਇਹ ਇੱਕ ਇੱਥੇ ਨਹੀਂ ਹੈ, ਸਾਡਾ ਅੱਗੇ ਵੀ ਨਾਕਾ ਲੱਗਿਆ। ਤਿੰਨ ਚਾਰ ਤਿੰਨ ਚਾਰ ਜਿੰਨੇ ਵੀ ਧਰਨੇ ਆ, ਲੋਕਾਂ ਨੇ ਪਬਲਿਕ ਲਈ ਹੈ। ਸਾਡੇ ਕੋਲ ਲੋਕ ਇਹ ਲੰਗਰ ਲੈ ਕੇ ਆ ਰਹੇ, ਕੋਈ ਚਾਹ ਲੈ ਕੇ ਆ ਰਿਹਾ ਆ। ਹੁਣੀ ਖਰੜਾ ਸੰਨੀ ਇਨਕਲੇਵ ਦੇ ਹਸਪਤਾਲ 'ਚ ਇੱਕ ਚਾਹ ਦਾ ਲੰਗਰ ਚੱਲ ਰਿਹਾ ਸੀ।
ਮਤਲਬ ਤੁਸੀਂ ਕਹਿਣਾ ਚਾਹੁੰਦੇ ਪਬਲਿਕ ਦਾ ਧਰਨਾ ਹੈ,
ਇਹ ਪਬਲਿਕ ਦਾ ਧਰਨਾ ਸੌ ਪਰਸੈਂਟ ਜੀ। ਸਾਡੇ ਸਾਡੇ ਕਿਸੇ ਦੇ ਕਿਸੇ ਪਾਰਟੀ ਦਾ ਬਿੱਲਾ ਲੱਗਿਆ ਦਿਖਾ ਦਿਓ ਜੀ, ਕਿਸੇ ਦੇ ਕੋਈ ਪਾਰਟੀ ਦਾ ਧਰਨਾ। ਅਸੀਂ ਤਾਂ ਭਾਰਤੀ ਕਿਸਾਨ ਦਾ ਕਿਸਾਨੀ ਦਾ ਅਸੀਂ ਧਰਨਾ ਦੇ ਰਹੇ ਹਾਂ, ਸਮਰਥਨ ਕਰ ਰਹੇ ਹਾਂ ਜੀ।
ਸਮਰਥਨ ਕਰ ਰਹੇ ਹਾਂ।
ਇੱਥੇ ਮਜ਼ਦੂਰ ਵੀ ਹੈ।
ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਡੱਲੇਵਾਲ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਮੋਦੀ ਸਰਕਾਰ।
ਦਾਸ ਭੁਪਿੰਦਰ ਸਿੰਘ ਜੋਗੀ, ਗੁਰਨਾਮ ਸਿੰਘ ਚੜੂਨੀ ਗਰੁੱਪ, ਭਾਰਤੀ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਵੱਲੋਂ ਦਾਸ ਭੁਪਿੰਦਰ ਸਿੰਘ ਜੋਗੀ ਵੱਲੋਂ ਅੱਜ ਜਿਹੜਾ ਸਾਡੀ ਜਥੇਬੰਦੀ ਨੇ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਸੰਦੇਸ਼ ਦਿੱਤਾ ਸੀ ਵੀ ਤੀਹ ਤਰੀਕ ਨੂੰ ਆਪਾਂ ਨੇ ਬੰਦ ਦਾ ਸੱਦਾ ਦਿੱਤਾ ਸੀ। ਅੱਜ ਜਿੰਨੇ ਵੀ ਇਲਾਕੇ ਦੇ ਪਤਵੰਤੇ ਸੱਜਣ ਆ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ, ਲੇਡੀ ਨੇ ਸਾਰਿਆਂ ਨੇ ਸਹਿਯੋਗ ਦਿੱਤਾ ਤੇ ਅੱਜ ਅਸੀਂ ਤਕਰੀਬਨ ਜਿੰਨੇ ਵੀ ਐਮਰਜੈਂਸੀ ਕੇਸ ਸੀਗੇ ਤੇ ਜਾਂ ਕੋਈ ਪੀਜੀਆਈ ਜਾਣ ਵਾਲੇ ਸੀਗੇ ਜਾਂ ਫਲੈਟ ਬਾਰੇ ਸੀਗੇ, ਫਲੈਟਾਂ ਸੀਗੀਆਂ, ਉਹਨਾਂ ਨੂੰ ਕਿਸੇ ਨੂੰ ਰੋਕਿਆ ਨਹੀਂ ਗਿਆ। ਬਾਕੀ ਜਿਹੜੇ ਆਮ ਡਿਊਟੀਆਂ ਕਰਨ ਵਾਲੇ ਬੰਦੇ ਸੀ, ਉਹਨਾਂ ਨੂੰ ਰੋਕਿਆ ਗਿਆ ਹੈ ਔਰ ਕਿਸੇ ਦੇ ਨਾਲ ਕੋਈ ਜ਼ਿਆਦਤੀ ਨਹੀਂ ਕੀਤੀ ਗਈ ਹੈ। ਅਸੀਂ ਆਪਣੇ ਆਰਾਮ ਦੇ ਨਾਲ ਧਰਨੇ ਤੇ ਸ਼ਾਂਤਮਈ ਢੰਗ ਦੇ ਨਾਲ ਆਪਣਾ ਰੋਸ ਪ੍ਰਗਟਾ ਰਹੇ ਹਾਂ, ਕਿਉਂਕਿ ਮੋਦੀ ਸਰਕਾਰ ਨੇ ਹਮੇਸ਼ਾ, ਜਦੋਂ ਦੀ ਸਰਕਾਰ ਮੋਦੀ ਦੀ ਆਈ ਆ, ਉਹਨਾਂ ਨੇ ਕਿਸਾਨਾਂ ਦੇ ਨਾਲ ਤੇ ਮਜ਼ਦੂਰ ਦੇ ਨਾਲ ਧੱਕਾ ਕੀਤਾ ਹੈ। ਤੇ ਦਾਸ ਮੋਹਾਲੀ ਵੱਲੋਂ ਸੇਵਾ ਨਿਭਾ ਰਿਹਾ ਜਨਰਲ ਸਕੱਤਰ ਦੀ ਚੜੂਨੀ ਗਰੁੱਪ, ਜਿਨ੍ਹਾਂ ਨੂੰ ਅਸੀਂ ਬੜੇ ਚਾਅ ਤੇ ਸੱਧਰਾਂ ਦੇ ਨਾਲ ਅੱਗੇ ਹੋ ਕੇ ਸਾਰੀ ਜਥੇਬੰਦੀ ਨੂੰ ਸੰਦੇਸ਼ਾ ਦੇ ਰਹੇ ਹਾਂ ਵੀ ਆਓ ਆਪਾਂ ਰਲ ਮਿਲ ਕੇ ਹੰਭਲਾ ਮਾਰੀਏ ਇਹ ਸਰਕਾਰ ਤੋਂ, ਜਿਹੜੇ ਇਹਨਾਂ ਨੇ ਕਾਲੇ ਕਾਨੂੰਨ ਪਾਸ ਕੀਤੇ ਹੋਏ ਨੇ ਉਹਨਾਂ ਨੂੰ ਮਾਫ ਕਰਾਈਏ। ਧਰਨੇ ਤੋਂ ਬਾਅਦ ਵੀ ਕੋਈ ਗੱਲ ਨਾ ਸੁਣੀ ਗਈ ਤਾਂ ਅੱਗੇ ਜੋ ਵੀ ਸਾਡੀ ਜਿੰਨੀਆਂ ਵੀ ਜਥੇਬੰਦੀਆਂ ਨੇ, ਸਾਰੀਆਂ ਜਥੇਬੰਦੀਆਂ ਦਾ ਜੋ ਸਾਨੂੰ ਸੰਦੇਸ਼ ਦੇਣਗੀਆਂ, ਅਸੀਂ ਉਸ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਅਗਲਾ ਜੋ ਵੀ ਸਾਨੂੰ ਹੁਕਮ ਆਵੇਗਾ ਜਥੇਬੰਦੀਆਂ ਦਾ, ਅਸੀਂ ਸਿਰ ਮੱਥੇ ਮੰਨ ਕੇ ਉਹਨਾਂ ਦੇ ਬਚਨਾਂ ਦੀ ਪਾਲਣਾ ਕਰਾਂਗੇ ਤੇ ਧਰਨੇ ਜਿੱਥੇ ਵੀ ਕਹਿਣਗੇ ਲਾਏ ਜਾਣਗੇ। ਸਰਕਾਰ ਦੇ ਜਿੰਨੇ ਵੀ ਕੀਤੇ ਹੋਏ ਨੇ ਉਹਨਾਂ ਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਜਥੇਬੰਦੀਆਂ ਦੇ ਜੋ ਵੀ ਸੰਦੇਸ਼ ਆਵੇਗਾ ਉਹ 'ਤੇ ਫੁੱਲ ਚੜਾਵਾਂਗੇ।
ਕਿਸਾਨ ਵੀਰਾਂ ਵੱਲੋਂ ਜ਼ੋਰਦਾਰ ਪੂਰੇ ਪੰਜਾਬ ਦੇ ਵਿੱਚ ਚੱਕਾ ਜਾਮ ਕਰਿਆ ਵਾ, ਜਿਹਦੇ ਵਿੱਚ ਸਾਰੇ ਪਾਰਟੀਆਂ ਨੇ, ਮਜ਼ਦੂਰਾਂ ਨੇ, ਵਪਾਰੀ ਵਰਗ ਨੇ, ਹਰ ਇੱਕ ਨੇ ਸਾਡਾ ਸਹਿਯੋਗ ਦਿੱਤਾ। ਅਸੀਂ ਸਭ ਦਾ ਧੰਨਵਾਦ ਕਰਦੇ ਹਾਂ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਰੇ ਭਾਈ ਡੱਲੇ ਸਾਹਿਬ, ਡੱਲੇਵਾਲ ਸਾਹਿਬ ਦੀ ਅਸੀਂ ਅਰਦਾਸ ਕਰਦੇ ਸਾਰੇ ਕਿਸਾਨ ਵੀਰ ਵੀ ਉਹਨਾਂ ਨੂੰ ਲੰਮੀ ਆਯੂ ਬਖਸ਼ੇ, ਉਹ ਤੰਦਰੁਸਤ ਰਹਿਣ। ਮੋਦੀ ਆਪਣੀ ਧੌਣ ਚੋਂ ਕੀਲਾ ਕੱਢ ਲਵੇ ਜਿਹੜਾ ਅੜਿਆ ਵਾ ਉਹਦੇ 'ਚ, ਸਾਡੀਆਂ ਮੰਗਾਂ ਮੰਨ ਲਵੇ, ਅਸੀਂ ਆਪਣੇ ਘਰ ਬੈਠੀਏ, ਉਹ ਆਪਣਾ ਆਪਣੇ ਮਹਿਲਾਂ 'ਚ ਖੁਸ਼ ਰਹੇ। ਸਾਡੀ ਦੁਬਾਰਾ ਬਾਰ-ਬਾਰ ਬੇਨਤੀ ਇਹ ਵੀ ਬੀਜੇਪੀ ਨੂੰ, ਪੰਜਾਬ ਦੀ ਨੂੰ, ਪਾਰਟੀ ਨੂੰ ਸਾਰਿਆਂ ਜਾ ਕੇ ਉਹਨੂੰ ਕਹਿਣਾ ਚਾਹੀਦਾ ਵੀ ਭਾਈ ਪੰਜਾਬ ਨੂੰ ਬਸਦਾ ਛੱਡ ਦੇਵੇ, ਕਿਉਂ ਅਡਾਨੀ ਅੰਬਾਨੀਆਂ ਦੇ ਹੱਥ ਵੇਚਣੇ ਤੁਲਿਆ ਹੋਇਆ। ਸਾਡੀ ਸਭ ਨੂੰ ਬੇਨਤੀ ਹੈ ਵੀ ਜੇ ਕਿਸਾਨ ਫੇਲ ਹੋ ਗਿਆ ਤਾਂ ਮਜ਼ਦੂਰਾਂ ਨੂੰ, ਗਰੀਬਾਂ ਨੂੰ ਆਟਾ ਪੰਜ ਸੌ ਰੁਪਏ ਕਿਲੋ ਕਣਕ ਦਾ ਵੇਚੂਗਾ ਅਡਾਨੀ ਅੰਬਾਨੀ। ਆਹ ਮੌਲ ਦੇ ਵਿੱਚ ਢਾਈ ਸੌ ਰੁਪਏ ਕਿਲੋ ਵਿਕ ਰਿਹਾ ਮੱਕੀ ਦਾ ਆਟਾ। ਭਾਈ ਸਭ ਨੂੰ ਇਹ ਬੇਨਤੀ ਹੈ, ਸਾਰੇ ਵੱਧ ਚੜ੍ਹ ਕੇ ਨਾਲ ਜੁੜੋ ਕਿਸਾਨਾਂ ਦੇ, ਕਿਸਾਨਾਂ ਦਾ ਸਾਥ ਦਿਓ, ਡੱਲੇਵਾਲ ਸਾਹਿਬ ਦਾ ਜਾ ਕੇ ਵੱਧ ਤੋਂ ਵੱਧ ਸਾਥ ਦਿਓ। ਬਾਕੀ ਪਾਰਟੀਆਂ ਨੂੰ ਸਾਡੀ ਸਾਰਿਆਂ ਨੂੰ ਬੇਨਤੀ ਹੈ ਭਾਈ ਤੁਹਾਡੇ ਜਿੰਨੇ ਉਹ ਹੈ ਸਾਰੇ ਤੁਹਾਡੇ ਸਾਡੇ ਨਾਲ ਤੁਰੋ। ਬਈ ਕਿਸੇ ਦਾ ਕੋਈ ਉਹ ਨਹੀਂ, ਘਰ ਦਾ ਮਸਲਾ ਨਹੀਂ ਹੈਗਾ, ਸਿਰਫ ਇੱਕ ਆਪਣੀ ਅਗਲੀ ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ ਆਪਾਂ ਨੇ, ਉਹ ਸਾਰੇ ਇਕੱਠੇ ਹੋ ਕੇ ਬਚਾਓ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਤੁਸੀਂ ਕਹਿੰਦੇ ਤੁਸੀਂ ਹੁਣੇ ਗਏ ਸੀ?
ਤੁਹਾਨੂੰ ਕੱਢ ਲਿਆ, ਵਾਪਸ ਆਏ।
ਜਾਣ ਵੇਲੇ ਅਸੀਂ ਹੋ ਕੇ ਆਏ ਸੀ ਤੇ ਤੁਹਾਨੂੰ ਦੱਸ ਕੇ ਆਏ ਹਾਂ।
ਲਾਈਨ ਤਾਂ ਕਲੀਅਰ ਹੋ ਜਾਣ ਦੋ ਨਾ।
ਅੱਛਾ ਜੀ, ਅੱਛਾ ਜੀ, ਕੋਈ ਨੀ।
ਕੋਈ ਗੱਲ ਨਹੀਂ, ਉਹ ਤੁਹਾਨੂੰ ਭੇਜ ਰਹੇ, ਭੇਜ ਦੇਣਗੇ। ਮੈਡੀਸਨ ਵਾਲੇ ਕਿਸੇ ਨੂੰ ਵੀ ਇੱਧਰ ਰੋਕ ਨਹੀਂ ਰਹੇ ਹੈਗੇ, ਜਿੱਥੇ ਜੋ ਐਮਰਜੈਂਸੀ ਸਰਵਿਸ ਹੈਗੀ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ।
ਰਾਹਤ
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਾਰਤੀ ਕਿਸਾਨ ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ।
नई अपडेट्स के लिए देखते रहिए SunehraSamaj और हाँ, हमारे चैनल को सब्सक्राइब एंड लाइक करना ना भूलें।